ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਕਲਾਸ ਦੇ ਵਿੱਚ। ਅੱਜ ਦੀ ਕਲਾਸ ਵਿੱਚ ਅਸੀਂ ਕਰਾਂਗੇ ਮੇਲਿਆਂ, ਤਿਉਹਾਰਾਂ ਤੇ ਲੋਕ ਨਾਚਾਂ ਨਾਲ ਜੁੜੀ ਉਹ ਟੌਪ ਪੱਚੀ ਐਮ ਸੀ ਕਿਊ ਜਿਹੜੇ ਪੇਪਰ ਵਿੱਚ ਵਾਰ-ਵਾਰ ਆਉਂਦੇ ਨੇ ਜੀ। ਤਾਂ ਕਾਪੀ ਪੈਨ ਚੱਕ ਲਓ, ਦੇਖਦੇ ਹਾਂ ਤੁਹਾਡੇ ਪੱਚੀ ਵਿੱਚੋਂ ਕਿੰਨੇ ਨੰਬਰ ਆਉਂਦੇ ਨੇ। ਹਾਂਜੀ, ਸਟਾਰਟ ਕਰਦੇ ਹਾਂ। ਹਾਂਜੀ, ਸਵਾਲ ਨੰਬਰ ਇੱਕ, ਜਰਗ ਦੇ ਮੇਲੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਹਾਂਜੀ, ਕਰੈਕਟ ਆਨਸਰ ਜੀ ਦਾ ਆਪਸ਼ਨ ਦੇਖੋ ਧਿਆਨ ਨਾਲ ਜੀ, ਕਮੈਂਟ ਕਰੋ। ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਮਾਤਾ ਸੀਤਲਾ। ਸੀਤਲਾ ਮਾਤਾ ਦੀ ਪੂਜਾ ਕੀਤੀ ਜਾਂਦੀ ਜੀ ਜਰਗ ਦੇ ਮੇਲੇ ਦੇ ਵਿੱਚ। ਇਹ ਜਰਗ ਪੈਂਦਾ ਕਿੱਥੇ ਜੀ? ਇਹ ਜਰਗ ਪੈਂਦਾ ਗਾ ਮਲੇਰਕੋਟਲੇ ਤੋਂ ਖੰਨੇ ਵਾਲੀ ਸੜਕ ਤੇ ਪੈਂਦਾ ਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ। ਠੀਕ ਹੈ ਦੋਸਤੋ, ਇੱਕ ਹੋਰ ਇਹ 'ਚੋਂ ਇੰਪੋਰਟੈਂਟ ਕੁਐਸਚਨ ਬਣ ਗਿਆ ਵੀ ਕਿਹੜੇ ਦੇਸੀ ਮਹੀਨੇ 'ਚ ਆਉਂਦਾ ਜੀ, ਦੇਸੀ ਮਹੀਨਾ ਕਿਹੜਾ ਹੈਗਾ? ਤਾਂ ਤੁਸੀਂ ਯਾਦ ਰੱਖਣਾ ਉਹ ਚੇਤ ਦਾ ਮਹੀਨਾ ਜੀ। ਠੀਕ ਹੈ ਦੋਸਤੋ, ਅਗਲਾ ਸਵਾਲ ਜੀ, ਬਸੰਤ ਪੰਚਮੀ ਦਾ ਮੇਲਾ ਮੁੱਖ ਤੌਰ ਤੇ ਕਿੱਥੇ ਮਨਾਇਆ ਜਾਂਦਾ ਹੈ? ਹਾਂਜੀ, ਬਸੰਤ ਪੰਚਮੀ ਦਾ ਮੇਲਾ ਕਿੱਥੇ ਮਨਾਇਆ ਜਾਂਦਾ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ। ਹਾਂਜੀ, ਕਰੈਕਟ ਆਨਸਰ ਜੀ ਸੀ ਆਪਸ਼ਨ, ਪਟਿਆਲੇ ਦੇ ਵਿੱਚ। ਹਾਂਜੀ, ਇੱਕ ਪੁਆਇੰਟ ਤੁਸੀਂ ਹੋਰ ਨੋਟ ਕਰ ਲਓ, ਜਦੋਂ ਦੇਸ਼ ਦੀ ਵੰਡ ਨਹੀਂ ਵੰਡ ਹੋਈ ਨਹੀਂ ਸੀ ਆਜ਼ਾਦੀ ਤੋਂ ਪਹਿਲਾਂ, ਇਹ ਲਾਹੌਰ ਦੇ ਵਿੱਚ ਹਕੀਕਤ ਰਾਏ ਦੀ ਸਮਾਧ ਤੇ ਮਨਾਇਆ ਜਾਂਦਾ ਸੀ ਜੀ। ਹਾਂਜੀ, ਅਗਲਾ ਸਵਾਲ ਜੀ, ਸਵਾਲ ਨੰਬਰ ਤੀਜਾ, ਜਗਰਾਵਾਂ ਦਾ ਜਗਰਾਵਾਂ ਦੀ ਰੋਸ਼ਨੀ ਦਾ ਮੇਲਾ ਕਿਸ ਮਤ ਨਾਲ ਸੰਬੰਧਿਤ ਹੈ? ਹਾਂਜੀ, ਜੋ ਜਗਰਾਵਾਂ ਦੇ ਵਿੱਚ ਲੱਗਦਾ ਜੀ ਰੋਸ਼ਨੀਆਂ ਦਾ ਮੇਲਾ, ਰੋਸ਼ਨੀਆਂ ਦਾ ਮੇਲਾ ਕਿਸ ਮਤ ਨਾਲ ਸੰਬੰਧਿਤ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਨੇ, ਦੇਖੋ ਜੀ, ਏ ਸੂਫੀ ਮਤ, ਬੀ ਗੁਰਮਤ ਮਤ, ਸੀ ਯੋਗ ਮਤ ਜਾਂ ਡੀ ਇਹਨਾਂ ਵਿੱਚ ਕੋਈ ਨਹੀਂ। ਹਾਂਜੀ, ਕਰੈਕਟ ਆਨਸਰ ਕੀ ਬਣੇ ਜੀ ਇਹਦਾ? ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਸੂਫੀ ਮਤ। ਠੀਕ ਹੈ ਜੀ, ਤੇ ਦੇਸ ਕਿਹੜੇ ਦੇਸੀ ਮਹੀਨੇ ਚ ਆਉਂਦਾ ਜੀ ਇਹ ਜਗਰਾਵਾਂ ਦਾ ਰੋਸ਼ਨੀ ਦਾ ਮੇਲਾ? ਤਾਂ ਇਹ ਆਉਂਦਾ ਜੀ ਫੱਗਣ ਮਹੀਨੇ 'ਚ, ਫੱਗਣ 'ਚ। ਤੇ ਕਿਸ ਦੀ ਯਾਦ 'ਚ ਲੱਗਦਾ ਜੇ ਦੇਖਿਆ ਜਾਵੇ ਤਾਂ ਤੁਸੀਂ ਯਾਦ ਰੱਖਣਾ ਜੀ, ਇਹ ਸੂਫੀ ਫਕੀਰ ਸੀਗੇ ਮੁਹਕਮ ਦੀਨ, ਮੁਹਕਮ ਦੀਨ ਦੀ ਕਬਰ ਤੇ ਲੱਗਦਾ ਹੈ। ਤੁਸੀਂ ਇਹ ਯਾਦ ਰੱਖਿਓ ਜੀ। ਠੀਕ ਹੈ ਦੋਸਤੋ, ਜੇ ਤੁਹਾਨੂੰ ਆ ਜਾਂਦਾ ਜੀ ਜਿਹੜਾ ਬਸੰਤ ਪੰਚਮੀ ਦਾ ਮੇਲਾ ਹੈ ਇਹ ਕਿਹੜੇ ਦੇਸੀ ਮਹੀਨੇ 'ਚ ਲੱਗਦਾ ਗਾ, ਤਾਂ ਤੁਸੀਂ ਇਸ ਦਾ ਕੀ ਆਨਸਰ ਲਾਉਣਾ ਜੀ? ਪੇਪਰ 'ਚ ਕਈ ਵਾਰ ਆਇਆ ਜੀ ਇਹ ਸਵਾਲ ਇਹ, ਤਾਂ ਇਹ ਮਾਘ 'ਚ ਲੱਗਦਾ ਜੀ। ਠੀਕ ਹੈ ਦੋਸਤੋ, ਤੁਸੀਂ ਇਹ ਯਾਦ ਰੱਖਿਓ। ਹਾਂਜੀ, ਅਗਲਾ ਸਵਾਲ, ਸਵਾਲ ਨੰਬਰ ਚਾਰ, ਛਪਾਰ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ?
ਹਾਂਜੀ, ਕਰੈਕਟ ਆਨਸਰ ਕੀ ਬਣਦਾ ਜੀ ਇਹਦਾ? ਬੀ ਆਪਸ਼ਨ, ਗੁੱਗਾ ਪੀਰ। ਗੁੱਗਾ ਪੀਰ ਦੀ ਯਾਦ 'ਚ ਲੱਗਦਾ ਛਪਾਰ ਦਾ ਮੇਲਾ। ਛਪਾਰ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ? ਲੁਧਿਆਣੇ ਜ਼ਿਲ੍ਹੇ 'ਚ ਜੀ। ਇਹ ਤੁਸੀਂ ਯਾਦ ਰੱਖਿਓ ਜੀ। ਹਾਂਜੀ, ਜੇ ਤੁਹਾਨੂੰ ਕਹਿੰਦੇ ਜੀ ਇਹ ਕਿਹੜੇ ਦੇਸੀ ਮਹੀਨੇ 'ਚ ਆਉਂਦਾ ਹੈਗਾ, ਲੱਗਦਾ ਹੈਗਾ ਛਪਾਰ ਦਾ ਮੇਲਾ, ਤਾਂ ਇਹਦਾ ਕਰੈਕਟ ਆਨਸਰ ਬਣੂ ਜੀ ਭਾਦੋਂ 'ਚ। ਠੀਕ ਹੈ ਦੋਸਤੋ। ਹਾਂਜੀ, ਸਵਾਲ ਨੰਬਰ ਪੰਜ ਆਪਣਾ ਅੱਜ ਦਾ, ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿੱਥੇ ਲੱਗਦਾ? ਹਾਂਜੀ, ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿੱਥੇ ਲੱਗਦਾ ਜੀ? ਕਰੈਕਟ ਆਨਸਰ ਜੀ ਆਪਸ਼ਨ ਸੀ, ਲੁਧਿਆਣੇ ਵਿਖੇ। ਹਾਂਜੀ, ਅਗਲਾ ਪ੍ਰਸ਼ਨ, ਸ਼ਹੀਦ ਊਧਮ ਸਿੰਘ ਦੀ ਯਾਦ ਵਿੱਚ ਮੇਲਾ ਕਿੱਥੇ ਲੱਗਦਾ ਹੈ? ਹਾਂਜੀ, ਊਧਮ ਸਿੰਘ ਜੀ ਕਿੱਥੋਂ ਬਿਲੋਂਗ ਕਰਦੇ ਸਨ? ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਸੁਨਾਮ। ਸੁਨਾਮ ਵਿੱਚ ਉਹਨਾਂ ਦਾ ਜਨਮ ਹੋਇਆ ਸੀਗਾ, ਤਾਂ ਉੱਥੇ ਇਹਨਾਂ ਦੀ ਯਾਦ 'ਚ ਮੇਲਾ ਲੱਗਦਾ ਹੈ। ਅਗਲਾ ਸਵਾਲ ਦੇਖਦੇ ਹਾਂ ਜੀ, ਮੁਕਤਸਰ ਵਿਖੇ ਕਿਹੜਾ ਪ੍ਰਸਿੱਧ ਮੇਲਾ ਮਨਾਇਆ ਜਾਂਦਾ ਹੈ? ਹਾਂਜੀ, ਦੋ ਜੀ ਆਨਸਰ ਇਹਦਾ ਸਭ ਨੂੰ ਪਤਾ ਹੋਊਗਾ, ਸ੍ਰੀ ਮੁਕਤਸਰ ਸਾਹਿਬ ਵਿਖੇ ਕਿਹੜਾ ਮੇਲਾ ਲੱਗਦਾ ਜੀ? ਹਾਂਜੀ, ਕਰੈਕਟ ਆਨਸਰ ਜੀ ਬੀ ਆਪਸ਼ਨ, ਮਾਘੀ ਦਾ ਮੇਲਾ ਜੀ। ਠੀਕ ਹੈ ਦੋਸਤੋ, ਅਗਲਾ ਸਵਾਲ ਦੇਖਦੇ ਹਾਂ ਜੀ, ਸਵਾਲ ਨੰਬਰ ਅੱਠ, ਬਾਬਾ ਸੋਢਲ ਦਾ ਮੇਲਾ ਕਿੱਥੇ ਲੱਗਦਾ ਹੈ? ਹਾਂਜੀ, ਬਾਬਾ ਸੋਢਲ ਦਾ ਮੇਲਾ ਕਿੱਥੇ ਲੱਗਦਾ ਹੈ? ਅੱਠਵਾਂ ਆਨਸਰ ਸੀ ਆਪਸ਼ਨ, ਜਲੰਧਰ ਵਿਖੇ। ਹਾਂਜੀ, ਸਵਾਲ ਨੰਬਰ ਨੌ, ਰਾਮ ਤੀਰਥ ਦਾ ਮੇਲਾ ਕਿੱਥੇ ਲੱਗਦਾ ਹੈ? ਹਾਂਜੀ, ਇਹ ਸਵਾਲ ਪੇਪਰ 'ਚ ਬਹੁਤ ਵਾਰ ਆਇਆ ਜੀ। ਰਾਮ ਤੀਰਥ ਦਾ ਮੇਲਾ ਕਿੱਥੇ ਲੱਗਦਾ ਜੀ? ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਅੰਮ੍ਰਿਤਸਰ ਵਿਖੇ। ਨੈਕਸਟ ਜੀ ਦੇਖਦੇ ਹਾਂ ਦਸ ਨੰਬਰ, ਰਾਮ ਤੀਰਥ ਦਾ ਮੇਲਾ ਕਦੋਂ ਮਨਾਇਆ ਜਾਂਦਾ ਹੈ? ਹਾਂਜੀ, ਲੱਗਦਾ ਕਿੱਥੇ ਆ? ਅੰਮ੍ਰਿਤਸਰ ਵਿਖੇ। ਕਦੋਂ ਮਨਾਇਆ ਜਾਂਦਾ ਹੈ ਜੀ? ਹਾਂਜੀ, ਦਸਵੇਂ ਦਾ ਆਨਸਰ ਦੇਖੋ ਕੀ ਬਣਦਾ ਜੀ। ਕਰੈਕਟ ਆਨਸਰ ਜੀ ਬੀ ਆਪਸ਼ਨ, ਕੱਤਕ ਦੀ ਪੂਰਨਮਾਸੀ ਨੂੰ। ਠੀਕ ਹੈ ਦੋਸਤੋ, ਇਹ ਤੁਸੀਂ ਯਾਦ ਰੱਖਿਓ ਜੀ। ਹਾਂਜੀ, ਕੁਐਸਚਨ ਨੰਬਰ ਗਿਆਰਾਂ, ਹੋਲਾ ਮਹੱਲਾ ਦਾ ਤਿਉਹਾਰ ਕਿੱਥੇ ਮਨਾਇਆ ਜਾਂਦਾ ਹੈ? ਹਾਂਜੀ, ਹੋਲੇ ਮਹੱਲੇ ਦਾ ਤਿਉਹਾਰ ਕਿੱਥੇ ਮਨਾਇਆ ਜਾਂਦਾ ਜੀ? ਹਾਂਜੀ, ਕਰੈਕਟ ਆਨਸਰ ਜੀ ਸੀ ਆਪਸ਼ਨ, ਅਨੰਦਪੁਰ ਸਾਹਿਬ ਵਿਖੇ। ਹੋਲੀ ਤੋਂ ਅਗਲੇ ਦਿਨ ਮਨਾਇਆ ਜਾਂਦਾ ਜੀ ਇਹ ਹੋਲੇ ਮਹੱਲੇ ਦਾ ਤਿਉਹਾਰ। ਠੀਕ ਹੈ ਦੋਸਤੋ, ਸਵਾਲ ਨੰਬਰ ਬਾਰਾਂ ਦੇਖਦੇ ਹਾਂ, ਹੋਲੇ ਮਹੱਲੇ ਕਿਸ ਤਿਉਹਾਰ ਤੋਂ ਅਗਲੇ ਦਿਨ ਮਨਾਇਆ ਜਾਂਦਾ ਜੀ? ਹੋਲੇ ਮਹੱਲੇ ਦਾ ਤਿਉਹਾਰ ਆਪਾਂ ਕਰ ਚੁੱਕੇ ਹਾਂ, ਹੋਲੀ ਤੋਂ ਅਗਲੇ ਦਿਨ ਜੀ, ਬਾਰਾਂ ਦਾ ਸੀ ਆਪਸ਼ਨ। ਹਾਂਜੀ, ਅਗਲਾ ਸਵਾਲ ਦੇਖਦੇ ਹਾਂ ਤੇਰ੍ਹਵਾਂ, ਲੋਹੜੀ ਦਾ ਤਿਉਹਾਰ ਦੇਸੀ ਮਹੀਨਿਆਂ ਅਨੁਸਾਰ ਕਿਸ ਦੇਸੀ ਮਹੀਨੇ ਮਨਾਇਆ ਜਾਂਦਾ ਹੈ ਜੀ? ਹਾਂਜੀ, ਕਿਸ ਮਹੀਨੇ ਆਉਂਦਾ ਜੀ ਦੇਸੀ ਮਹੀਨੇ ਦੇਖੀਏ ਆਪਾਂ ਲੋਹੜੀ ਦਾ ਤਿਉਹਾਰ। ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ ਕਿ ਬੀ? ਹਾਂਜੀ, ਕਰੈਕਟ ਆਨਸਰ ਜੀ ਬੀ ਆਪਸ਼ਨ ਜੀ, ਪੋਹ। ਹਾਂਜੀ, ਤੇਰਾਂ ਜਨਵਰੀ ਨੂੰ ਮਨਾਇਆ ਜਾਂਦਾ ਜੀ, ਤੇਰਾਂ ਜਨਵਰੀ ਨੂੰ ਪੋਹ ਹੁੰਦਾ, ਚੌਦਾਂ ਨੂੰ ਸੰਗਰਾਂਦ ਹੁੰਦੀ ਹੈ, ਮਤਲਬ ਕਿ ਮਾਘ ਚੜ੍ਹ ਜਾਂਦਾ। ਹਾਂਜੀ, ਬੀ ਜੀ ਕਰੈਕਟ ਆਨਸਰ ਜੀ, ਪੋਹ ਦੇ ਵਿੱਚ, ਤੁਸੀਂ ਯਾਦ ਰੱਖਿਓ ਜੀ। ਠੀਕ ਹੈ ਦੋਸਤੋ, ਦੇਸੀ ਮਹੀਨੇ ਬਹੁਤ ਕਨਫਿਊਜ਼ ਕਰਦੇ ਕਿ ਪਰ ਤੁਸੀਂ ਇਹਨਾਂ ਨੂੰ ਦੇਖ ਲਿਆ ਕਰੋ ਜੀ, ਚੌਦਾਂ ਨੂੰ ਪੰਦਰਾਂ ਨੂੰ ਆਪਣੇ ਮਹੀਨਾ ਚੇਂਜ ਹੋ ਜਾਂਦਾ ਹੈਗਾ, ਤੁਸੀਂ ਇਸ ਤਰੀਕੇ ਨਾਲ ਤੁੱਕ ਵੀ ਲਗਾ ਸਕਦੇ ਹੋਗੇ, ਪਰ ਸਹੀ ਆਨਸਰ ਆਪਣਾ ਬੀ ਆ, ਪੋਹ। ਹਾਂਜੀ, ਅਗਲਾ ਸਵਾਲ ਦੇਖਦੇ ਹਾਂ ਜੀ, ਸਵਾਲ ਨੰਬਰ ਚੌਦਾਂ। ਸਵਾਲ ਨੰਬਰ ਚੌਦਾਂ ਜੀ, ਪੰਜਾਬ ਵਿੱਚ ਦਾਲ ਰੋਟੀ ਕਿਸ ਸ਼ਹਿਰ ਦੀ ਮਸ਼ਹੂਰ ਮੰਨੀ ਜਾਂਦੀ ਹੈ? ਹਾਂਜੀ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਬਣ ਗਿਆ। ਸਵਾਲ ਨੰਬਰ ਪੰਦਰਾਂ ਜੀ, ਹਰਬੱਲਭ ਸੰਗੀਤ ਸੰਮੇਲਨ ਕਿੱਥੇ ਹੁੰਦਾ ਹੈ ਜੀ? ਹਾਂਜੀ, ਇੰਪੋਰਟੈਂਟ, ਬਹੁਤ ਜ਼ਿਆਦਾ ਪੇਪਰ 'ਚ ਹੀ ਕੁਐਸਚਨ ਆਇਆ ਜੀ। ਹਾਂਜੀ, ਹਰਬੱਲਭ ਸੰਗੀਤ ਸੰਮੇਲਨ ਕਿੱਥੇ ਹੁੰਦਾ ਜੀ? ਕਰੈਕਟ ਆਨਸਰ ਜੀ ਬੀ ਆਪਸ਼ਨ, ਜਲੰਧਰ। ਠੀਕ ਹੈ ਦੋਸਤੋ, ਤੁਸੀਂ ਨਾ ਨੋਟ ਕਰ ਲਓ ਜੀ, ਇਹ ਪੇਪਰ 'ਚ ਕੁਐਸਚਨ ਬਹੁਤ ਰਿਪੀਟ ਹੁੰਦੇ ਨੇ, ਸਾਰੇ ਪ੍ਰਸ਼ਨ ਆਪਣੇ ਇੰਪੋਰਟੈਂਟ ਨੇ ਜੀ। ਜੇ ਤੁਹਾਨੂੰ ਵਧੀਆ ਲੱਗ ਰਹੇ ਤਾਂ ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਵੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਸਵਾਲ ਨੰਬਰ ਸੋਲਾਂ। ਲੋ ਜੀ ਦੋਸਤੋ, ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈਗਾ, ਦੱਸੋ ਜੀ ਕੁਐਸਚਨ ਨੰਬਰ ਸੋਲਾਂ, ਵਿਆਹ ਦੇ ਮੌਕੇ ਤੇ ਜਾਗੋ ਕੱਢਣ ਦੀ ਰਸਮ ਕਿਸ ਨਾਲ ਸੰਬੰਧਿਤ ਹੈ? ਹਾਂਜੀ, ਜਾਗੋ ਕਿਸ ਨਾਲ ਸੰਬੰਧਿਤ ਹੈ ਜੀ? ਇਹ ਆਪਸ਼ਨ ਦੇਖੋ ਜੀ, ਮੁੰਡਿਆਂ ਵਾਲਿਆਂ ਨਾਲ, ਬੀ ਕੁੜੀਆਂ ਵਾਲੇ ਨਾਲ, ਸੀ ਦੋਵਾਂ ਪਾਸੇ ਨਾਲ, ਡੀ ਸਿਰਫ ਨਾਨਕਿਆਂ ਨਾਲ। ਤੁਸੀਂ ਇਹਦਾ ਕਮੈਂਟ ਜ਼ਰੂਰ ਕਰੋ ਜੀ ਇਹਦਾ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਦੋਵੇਂ ਪਾਸੇ। ਜਾਗੋ ਜੀ ਕੁੜੀਆਂ ਵਾਲੇ ਪਾਸੇ ਵੀ ਤੇ ਮੁੰਡਿਆਂ ਵਾਲੇ ਪਾਸੇ ਵੀ ਕੱਢੀ ਜਾਂਦੀ ਹੈ ਰਾਤ ਨੂੰ, ਸਭ ਨੂੰ ਪਤਾ ਹੋਊਗਾ। ਤੇ ਜਾਗੋ ਨੂੰ ਚੱਕਦਾ ਕੌਣ ਆ ਸਿਰ ਤੇ ਜੀ? ਹਾਂਜੀ, ਵੱਡੀ ਮਾਮੀ ਚੱਕਦੀ ਹੁੰਦੀ, ਤੁਸੀਂ ਯਾਦ ਰੱਖਿਓ। ਠੀਕ ਹੈ ਦੋਸਤੋ, ਅਗਲਾ ਸਵਾਲ ਜੀ ਸਤਾਰਵਾਂ। ਹਾਂਜੀ, ਸਵਾਲ ਨੰਬਰ ਸਤਾਰਾਂ ਕੀ ਕਹਿੰਦਾ ਜੀ? ਸੰਮੀ ਲੋਕ ਨਾਚ ਕਿਸ ਖੇਤਰ ਨਾਲ ਸੰਬੰਧਿਤ ਹੈ? ਹਾਂਜੀ, ਸੰਮੀ ਲੋਕ ਨਾਚ ਕਿਸ ਖੇਤਰ ਨਾਲ ਸੰਬੰਧਿਤ ਹੈ? ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸੰਦਲਵਾਰ। ਸੰਦਲਵਾਰ ਦਾ ਏਰੀਆ ਪਾਕਿਸਤਾਨ ਵਿਖੇ ਚਨਾਬ ਤੇ ਰਾਵੀ, ਚਨਾਬ ਤੇ ਰਾਵੀ ਦੇ ਵਿਚਕਾਰ ਪੈਂਦਾ ਜੀ। ਠੀਕ ਹੈ ਦੋਸਤੋ, ਸੰਦਲਵਾਰ ਦੀ ਗੱਲ ਹੋਊਗੀ, ਸੰਮੀ ਲੋਕ ਨਾਚ ਮਸ਼ਹੂਰ ਹੈ ਜਿੱਥੇ। ਤੇ ਅਠਾਰਵਾਂ ਦੇਖਦੇ ਹਾਂ ਜੀ, ਕਿੱਕਲੀ ਕਿਹੜੇ ਦਾ ਲੋਕ ਨਾਚ ਹੈ ਜੀ? ਕਿੱਕਲੀ ਦੇਖੋ ਜੀ ਕਿੰਨਾ ਦਾ ਪ੍ਰਸਿੱਧ ਲੋਕ ਨਾਚ ਹੈ ਇਹ? ਮਰਦਾਂ ਦਾ, ਕੁੜੀਆਂ ਦਾ, ਬਜ਼ੁਰਗਾਂ ਦਾ ਜਾਂ ਸਭ ਦਾ? ਹਾਂਜੀ, ਤਾਂ ਇਹਦਾ ਕਰੈਕਟ ਆਨਸਰ ਬਣ ਜੂ ਜੀ ਬੀ ਆਪਸ਼ਨ, ਕੁੜੀਆਂ ਦਾ। ਕੁੜੀਆਂ ਜੀ ਕਿੱਕਲੀ ਪਾਉਂਦੀਆਂ ਨੇ। ਠੀਕ ਹੈ ਦੋਸਤੋ, ਅਗਲਾ ਸਵਾਲ ਦੇਖਦੇ ਹਾਂ ਉੱਨੀਵਾਂ।
ਕਾਟੋ ਨਾਮਕ ਸਾਜ਼ ਕਿਸ ਲੋਕ ਨਾਚ ਨਾਲ ਸੰਬੰਧਿਤ ਹੈ? ਹਾਂਜੀ, ਕਾਟੋ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ ਭੰਗੜਾ। ਭੰਗੜੇ ਦੇ ਵਿੱਚ ਕਾਟੋ ਵਰਤੀ ਜਾਂਦੀ ਜੀ। ਹਾਂਜੀ, ਸਵਾਲ ਨੰਬਰ ਵੀਹ, ਮਸਕ ਸਾਜ਼ ਮੁੱਖ ਤੌਰ ਤੇ ਕਿਹਨਾਂ ਦੁਆਰਾ ਵਜਾਇਆ ਜਾਂਦਾ ਸੀ? ਹਾਂਜੀ, ਇੱਕ ਮਸਕ ਹੁੰਦੀ ਹੈ। ਹਾਂਜੀ, ਇਹਨਾਂ ਨੂੰ ਕੌਣ ਵਜਾਉਂਦਾ ਸੀ? ਬੀ ਆਪਸ਼ਨ ਅੰਗਰੇਜ਼ ਸੈਨਿਕ। ਸਵਾਲ ਨੰਬਰ ਇੱਕੀ, ਸੰਗੀਤ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਹੈ? ਹਾਂਜੀ, ਸੰਗੀਤ ਸ਼ਬਦ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ ਸੰਸਕ੍ਰਿਤ ਤੋਂ। ਪ੍ਰਸ਼ਨ ਨੰਬਰ ਬਾਈ, ਢਾਡੀ ਪਰੰਪਰਾ, ਹਾਂਜੀ, ਢਾਡੀ ਪਰੰਪਰਾ ਦੀ ਸ਼ੁਰੂਆਤ ਕਿਸ ਗੁਰੂ ਸਾਹਿਬ ਨੇ ਕੀਤੀ ਸੀ? ਵੈਰੀ ਵੈਰੀ ਇੰਪੋਰਟੈਂਟ ਜੀ ਇਹ ਸਵਾਲ ਜੀ, ਪੇਪਰ 'ਚ ਕਈ ਵਾਰ ਇਹ ਆਇਆ ਹੈਗਾ। ਤਾਂ ਇਹਦਾ ਕਰੈਕਟ ਆਨਸਰ ਹੈ ਜੀ, ਹਾਂਜੀ, ਕਮੈਂਟ ਕਰੋ ਜੀ, ਸੀ ਆਪਸ਼ਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਢਾਡੀ ਪਰੰਪਰਾ ਦੀ ਸ਼ੁਰੂਆਤ ਕੀਤੀ ਸੀ। ਹਾਂਜੀ, ਸਵਾਲ ਨੰਬਰ ਤੇਈ ਦੇਖਦੇ ਹਾਂ ਜੀ। ਭਾਈ ਮਰਦਾਨਾ ਜੀ ਕਿਹੜਾ ਸਾਜ਼ ਵਜਾਉਂਦੇ ਸਨ? ਹਾਂਜੀ, ਭਾਈ ਮਰਦਾਨਾ ਜੀ ਕਿਹੜਾ ਸਾਜ਼ ਵਜਾਉਂਦੇ ਸਨ? ਪੇਪਰ 'ਚ ਵੀ ਬਹੁਤ ਵਾਰ ਆਇਆ ਜੀ। ਕਰੈਕਟ ਆਨਸਰ ਹੈ ਜੀ ਸੀ ਆਪਸ਼ਨ ਰਬਾਬ। ਹਾਂਜੀ, ਸਵਾਲ ਨੰਬਰ ਦੇਖਦੇ ਹਾਂ ਜੀ ਚੌਵੀ, ਹੀਰ ਦਾ ਕਿੱਸਾ ਕਿਸ ਕਵੀ ਨੇ ਲਿਖਿਆ? ਹਾਂਜੀ, ਕਿਸ ਦੀ ਹੀਰ ਮਸ਼ਹੂਰ ਹੈ ਜੀ ਸਭ ਤੋਂ ਜ਼ਿਆਦਾ? ਕਰੈਕਟ ਆਨਸਰ ਬੀ ਆਪਸ਼ਨ ਵਾਰਿਸ ਸ਼ਾਹ ਦੀ ਹੀਰ। ਠੀਕ ਹੈ ਜੀ। ਹਾਂਜੀ, ਲਾਸਟ ਸਵਾਲ ਜੀ ਅੱਜ ਦਾ ਆਪਣਾ, ਭੰਗੜੇ ਵਿੱਚ ਵਰਤੇ ਜਾਣ ਵਾਲੇ ਸਾਜ਼ ਕਿਹੜੇ ਹਨ? ਹਾਂਜੀ, ਭੰਗੜੇ ਵਿੱਚ ਕਿਹੜੇ ਕਿਹੜੇ ਸਾਜ਼ ਵਰਤੇ ਜਾਂਦੇ? ਦੇਖੋ ਜੀ, ਆਪਸ਼ਨ ਏ ਅਲਗੋਜਾ, ਬੀ ਤੁੰਬਾ, ਸੀ ਢੋਲ, ਡੀ ਉਪਰੋਕਤ ਸਾਰੇ। ਹਾਂਜੀ, ਦਾ ਕਰੈਕਟ ਆਨਸਰ ਬਣ ਜਾਊਗਾ ਡੀ ਉਪਰੋਕਤ ਸਾਰੇ। ਭੰਗੜੇ ਵਿੱਚ ਅਲਗੋਜੇ, ਤੁੰਬਾ, ਢੋਲ, ਚਿਮਟਾ, ਇਹ ਸਾਰੇ ਦੇ ਸਾਰੇ ਸਾਜ਼ ਵਰਤੇ ਜਾਂਦੇ ਨੇ। ਠੀਕ ਹੈ ਦੋਸਤੋ, ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਆ ਜੀ ਨੈਕਸਟ ਵੀਡੀਓ ਦੇ ਵਿੱਚ। Thank you ਦੋਸਤੋ।